2, 1, start.
PTC news ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਕਿਸਾਨ ਅੰਦੋਲਨ 2.0 ਦੇ ਨਾਲ ਜੁੜੀ ਹੋਈ ਇੱਕ ਵੱਡੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ। ਹੁਣ ਪੂਰੀ ਤਰੀਕੇ ਦੇ ਨਾਲ ਜੋ ਕਿਸਾਨ ਅੰਦੋਲਨ ਹੈ ਮਗ ਚੁੱਕਿਆ ਹੈ, ਵੱਡੀ ਸੰਖਿਆ ਦੇ ਵਿੱਚ ਕਿਸਾਨਾਂ ਦਾ ਪਹੁੰਚਣਾ ਜਾਰੀ ਹੈ। ਇੱਕ ਸਾਲ ਹੋਣ ਵਾਲਾ ਹੈ, 10 ਮਹੀਨੇ ਤੋਂ ਜ਼ਿਆਦਾ ਹੋ ਚੁੱਕੇ ਨੇ ਕਿਸਾਨ ਖਨੌਰੀ ਬਾਰਡਰ ਦੇ ਉੱਤੇ ਡਟੇ ਹੋਏ ਨੇ। ਪਰ ਜਦੋਂ 9 ਮਹੀਨੇ ਪੂਰੇ ਹੋ ਗਏ ਸੀ, ਉਦੋਂ ਹੀ ਕਿਸਾਨਾਂ ਨੇ ਅੰਦੋਲਨ ਦਾ ਹੋਰ ਤੇਜ਼ ਰੂਪਰੇਖਾ ਕਰਨ ਦੀ ਤਿਆਰੀ ਵਿੱਢ ਲਈ ਸੀ ਤੇ ਸਾਫ਼ ਤੌਰ ਤੇ ਕਿਹਾ ਸੀ ਕਿ ਹੁਣ ਕਿਸਾਨਾਂ ਦਾ 100-100 ਬੰਦਿਆਂ ਦਾ ਜੱਥਾ delhi ਦੇ ਵੱਲ ਕੂਚ ਕਰੇਗਾ, ਲੇਕਿਨ ਉਹਨਾਂ ਨੂੰ delhi ਕੂਚ ਨਹੀਂ ਕਰਨ ਦਿੱਤਾ ਗਿਆ। ਤਿੰਨ ਅਸਫਲ ਕੋਸ਼ਿਸ਼ਾਂ ਤੋਂ ਬਾਅਦ ਹੁਣ ਇੱਕ ਵਾਰ ਫਿਰ ਤੋਂ ਕਿਸਾਨ ਅੰਦੋਲਨ ਦੇ ਵਿੱਚ ਜੋ ਆਗੂ ਪਹੁੰਚ ਰਹੇ ਨੇ, ਵੱਡੇ ਵੱਡੇ ਐਲਾਨ ਕਰ ਰਹੇ ਨੇ। ਤਾਂ ਤਿੰਨ ਵੱਡੇ ਐਲਾਨ ਕੀਤੇ ਜਾ ਚੁੱਕੇ ਨੇ। ਸਭ ਤੋਂ ਪਹਿਲਾ ਐਲਾਨ ਇਹ ਹੈ 16 ਦਸੰਬਰ ਦੇ ਰਿਗਾਰਡਿੰਗ, ਯਾਨੀ ਕਿ ਕੱਲ ਨੂੰ ਦਿਨ ਸੋਮਵਾਰ ਨੂੰ ਦੇਸ਼ ਭਰ ਦੇ ਵਿੱਚ ਟਰੈਕਟਰ ਮਾਰਚ ਕੀਤਾ ਜਾਵੇਗਾ। ਸਿਰਫ ਔਰ ਸਿਰਫ ਪੰਜਾਬ ਦੇ ਵਿੱਚ ਟਰੈਕਟਰ ਮਾਰਚ ਨਹੀਂ ਹੋਣਗੇ, ਬਲਕਿ ਦੇਸ਼ ਭਰ ਦੇ ਵਿੱਚ ਟਰੈਕਟਰ ਮਾਰਚ ਹੋਣਗੇ। ਉਸ ਤੋਂ ਠੀਕ 2 ਦਿਨ ਬਾਅਦ ਰੇਲਾਂ ਰੋਕੀਆਂ ਜਾਣਗੀਆਂ, ਯਾਨੀ ਕਿ 18 ਦਸੰਬਰ ਦਿਨ ਬੁੱਧਵਾਰ ਨੂੰ ਰੇਲਾਂ ਰੋਕੀਆਂ ਜਾਣਗੀਆਂ। ਇਹ ਪੰਜਾਬ 'ਚ ਰੋਕੀਆਂ ਜਾਣੀਆਂ ਨੇ, ਕਿਉਂਕਿ ਪੰਜਾਬ ਦੇ ਜਿਹੜੇ ਜ਼ਿਆਦਾਤਰ ਕਹਿੰਦੇ ਕਿਸਾਨ ਨੇ ਜੋ ਕਿ ਅੰਦੋਲਨਾਂ ਦੇ ਵਿੱਚ ਹਿੱਸਾ ਲੈ ਰਹੇ ਨੇ, ਉਹ ਟਰੈਕਟਰ ਮਾਰਚ ਵਿੱਚ ਸਹਿਯੋਗ ਨਹੀਂ ਕਰ ਪਾਣਗੇ। ਇਸ ਕਰਕੇ ਵੀ 18 ਤਰੀਕ ਨੂੰ ਪੰਜਾਬ ਭਰ ਦੇ ਵਿੱਚ ਰੇਲਾਂ ਰੋਕੀਆਂ ਜਾਣੀਆਂ ਨੇ। ਤੇ 23 ਤਰੀਕ ਨੂੰ ਇਸ ਤੋਂ ਇਲਾਵਾ ਜੋਗਿੰਦਰ ਸਿੰਘ ਉਗਰਾਹਾਂ ਹੋਰਾਂ ਨੇ ਵੀ ਐਲਾਨ ਕੀਤਾ ਕਿ ਉਸ ਦਿਨ ਵੀ ਦੇਸ਼ ਭਰ ਦੇ ਵਿੱਚ ਧਰਨੇ ਦਿੱਤੇ ਜਾਣਗੇ ਸਰਕਾਰ ਦੇ ਵਿਰੋਧ ਵਿੱਚ, ਕਿਉਂਕਿ ਉਹ ਮੰਗਾਂ ਨਹੀਂ ਮੰਨ ਰਹੇ। ਤੇ ਹੁਣ ਅਸੀਂ ਤੁਹਾਨੂੰ ਸਿੱਧਾ ਖਨੌਰੀ ਬਾਰਡਰ ਤੇ ਲੈ ਕੇ ਚੱਲਦੇ ਹਾਂ। ਖਨੌਰੀ ਬਾਰਡਰ ਦੇ ਉੱਤੇ ਕਿਸ ਤਰੀਕੇ ਦੇ ਹਾਲਾਤ ਨੇ? ਲਗਾਤਾਰ ਹਲਚਲ ਤੇਜ਼ ਹੁੰਦੀ ਜਾ ਰਹੀ ਹੈ ਸਵੇਰ ਤੋਂ ਹੀ। ਅੱਜ ਸਵੇਰ ਨਾ ਕਹੀਏ, ਬਲਕਿ ਪਿਛਲੇ 1-2 ਦਿਨਾਂ ਤੋਂ ਵੀ ਹਲਚਲਾਂ ਤੇਜ਼ ਨੇ, ਕਿਉਂਕਿ ਇੱਕ ਪਾਸੇ ਕਿਸਾਨਾਂ ਨੂੰ ਇਹ ਸ਼ੱਕ ਹੈ, ਖਦਸ਼ਾ ਹੈ ਕਿ ਪ੍ਰਸ਼ਾਸਨ ਜੋ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, 20ਵਾਂ ਦਿਨ ਹੈ, ਉਹਨਾਂ ਨੂੰ ਚੱਕ ਕੇ ਲਿਜਾ ਸਕਦੇ ਨੇ। ਇਸ ਕਰਕੇ ਰਾਤ ਨੂੰ ਵੀ ਹਲਚਲ ਹੋਰ ਜ਼ਿਆਦਾ ਤੇਜ਼ ਹੋ ਜਾਂਦੀ ਹੈ, ਪਹਿਰੇ ਦਿੱਤੇ ਜਾਂਦੇ ਨੇ ਕਿ ਕੋਈ ਵੀ ਐਸੀ ਘਟਨਾ ਨਾ ਵਾਪਰੇ। ਤੇ ਉਸ ਤੋਂ ਬਾਅਦ ਹੁਣ ਜਦੋਂ ਤੋਂ ਐਲਾਨ ਹੋ ਰਹੇ ਨੇ ਕਿ ਕਿਸਾਨ ਵੱਧੋ ਵੱਧ ਸੰਖਿਆ ਦੇ ਵਿੱਚ ਖਨੌਰੀ ਬਾਰਡਰ ਦੇ ਉੱਤੇ ਪਹੁੰਚਣ, ਤਾਂ ਵੱਡੀ ਸੰਖਿਆ ਦੇ ਵਿੱਚ, ਅੱਜ ਐਤਵਾਰ ਹੈ, ਤਾਂ ਲੋਕ ਵੱਡੀ ਸੰਖਿਆ ਦੇ ਵਿੱਚ ਖਨੌਰੀ ਬਾਰਡਰ ਦੇ ਉੱਤੇ ਪਹੁੰਚ ਰਹੇ ਨੇ। ਔਰ ਨਾ ਸਿਰਫ ਬੰਦੇ ਪਹੁੰਚ ਰਹੇ ਨੇ, ਮਹਿਲਾਵਾਂ ਵੀ ਵੱਧ ਚੜ ਕੇ ਇਸ ਅੰਦੋਲਨ ਦੇ ਵਿੱਚ ਭਾਗ ਲੈ ਰਹੀਆਂ ਨੇ। ਤਸਵੀਰਾਂ ਤੁਹਾਨੂੰ ਮਹਿਲਾਵਾਂ ਦੀਆਂ ਦਿਖਾ ਰਹੇ ਹਾਂ, ਕਿਸ ਤਰੀਕੇ ਦੇ ਨਾਲ ਹੱਥ ਵਿੱਚ ਕਿਸਾਨੀ ਝੰਡੇ ਲੈ ਕੇ ਜੋ ਮਹਿਲਾਵਾਂ ਦੇ ਜੱਥੇ ਨੇ, ਵੱਡੀ ਵੱਡੀ ਸੰਖਿਆ ਦੇ ਵਿੱਚ ਉਹਨਾਂ ਦੇ ਗਰੁੱਪਸ ਆ ਰਹੇ ਨੇ, ਖਨੌਰੀ ਬਾਰਡਰ ਦੇ ਉੱਤੇ ਪਹੁੰਚ ਰਹੀਆਂ ਨੇ। Jagjit Singh Dallewal ਜਿਸ ਪੰਡਾਲ ਦੇ ਵਿੱਚ ਬੈਠੇ ਹੋਏ ਨੇ, ਉਸ ਦੇ ਸਾਹਮਣੇ ਜੋ ਆਮ ਲੋਕਾਂ ਦੇ ਬੈਠਣ ਲਈ, ਕਿਸਾਨਾਂ ਦੇ ਬੈਠਣ ਲਈ ਥਾਂ ਬਣੀ ਵੀ ਆ, ਉੱਥੇ ਆ ਕੇ ਬੈਠ ਰਹੇ ਨੇ, ਆਪਣੀ ਹਾਜ਼ਰੀ ਲਗਵਾ ਰਹੇ ਨੇ। ਭਾਵੇਂ ਕਿਸੇ ਨੂੰ ਕੋਈ ਵੀ ਕਿੰਨਾ ਵੀ ਜ਼ਰੂਰੀ ਕੰਮ ਕਿਉਂ ਨਾ ਹੋਵੇ, ਆਪਣਾ ਕਾਰੋਬਾਰ, ਕੰਮਕਾਰ ਸਭ ਕੁਝ ਛੱਡ ਕੇ ਅੱਜ ਦਾ ਦਿਨ ਉੱਥੇ ਆਪਣੀ ਹਾਜ਼ਰੀ ਲਗਵਾਉਣ ਲਈ ਪਹੁੰਚ ਰਹੇ ਨੇ। ਉਸ ਤੋਂ ਬਾਅਦ ਲੋਕ ਫੇਰ ਕੁਝ ਲੋਕ ਘਰਾਂ ਨੂੰ ਚੱਲ ਜਾਂਦੇ ਨੇ, ਜੋ ਕਿ ਕੁਝ ਘਰ ਸੰਭਾਲਦੇ ਨੇ ਤੇ ਕੁਝ ਨੌਕਰੀ ਪੇਸ਼ੇ ਵਾਲੇ ਨੇ ਤਾਂ ਉਹ ਨੌਕਰੀ ਪੇਸ਼ਾ ਕਰਦੇ ਨੇ, ਲੇਕਿਨ ਵੱਡੀ ਸੰਖਿਆ ਦੇ ਵਿੱਚ ਖਨੌਰੀ ਬਾਰਡਰ ਦੇ ਉੱਤੇ ਅੱਜ ਲੋਕ ਪਹੁੰਚਣਾ ਸ਼ੁਰੂ ਹੋ ਗਏ ਨੇ। ਇਹ ਤਾਂ ਰਹੀ ਆਮ ਲੋਕਾਂ ਦੀ ਗੱਲ। ਹੁਣ ਇੱਕ ਕਿਸਾਨ ਆਗੂ ਨੇ, ਹਰਿਆਣਾ ਦੇ ਵਿੱਚ ਕਾਫੀ ਚਰਚਿਤ ਚਿਹਰਾ ਨੇ, ਕਿਸਾਨ ਅੰਦੋਲਨ ਜਿਹੜਾ ਪਹਿਲਾਂ ਹੋਇਆ ਸੀ 2 ਸਾਲ ਪਹਿਲਾਂ, ਉਹਦੇ ਵਿੱਚ ਵੀ ਤੁਸੀਂ ਉਹਨਾਂ ਨੂੰ ਜਾਣਦੇ ਹੋ Gurnam Singh Charuni। ਆਖਿਰਕਾਰ ਹੁਣ Gurnam Singh Charuni ਵੀ ਪਹੁੰਚ ਗਏ ਨੇ। ਤੁਹਾਨੂੰ ਉਹ ਤਸਵੀਰਾਂ ਵੀ ਦਿਖਾਉਂਦੇ ਹਾਂ। ਖਨੌਰੀ ਬਾਰਡਰ ਦੇ ਉੱਤੇ ਜੋ ਮੋਰਚਾ ਲੱਗਿਆ ਹੋਇਆ, ਉੱਥੇ Gurnam Singh Charuni ਪਹੁੰਚ ਗਏ ਨੇ। Jagjit Singh Dallewal ਦੀ ਹਾਲ ਚਾਲ ਪੁੱਛਿਆ ਕਿ ਉਹਨਾਂ ਦੀ ਸਿਹਤ ਕਿਵੇਂ ਹੈ, ਕਿਉਂਕਿ 20 ਦਿਨ ਹੋ ਗਏ ਨੇ Jagjit Singh Dallewal ਹੋਰਾਂ ਨੂੰ ਭੁੱਖ ਹੜਤਾਲ ਤੇ ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ, ਤਾਂ ਸਰੀਰ ਦੇ ਵਿੱਚ ਖਾਸੀ ਕਮਜ਼ੋਰੀ ਆ ਗਈ ਹੈ। ਕਮਜ਼ੋਰੀ ਵੀ ਇੰਨੀ ਹੈ ਕਿ Jagjit Singh Dallewal ਤੋਂ ਹੁਣ ਉੱਠਿਆ ਨਹੀਂ ਜਾ ਰਿਹਾ ਤੇ ਚੱਲਿਆ ਵੀ ਸਹੀ ਤਰੀਕੇ ਦੇ ਨਾਲ ਨਹੀਂ ਜਾ ਰਿਹਾ। ਇਸ ਕਰਕੇ Jagjit Singh Dallewal ਨੇ ਬੀਤੇ ਦਿਨ ਵੀ ਅੱਜ ਵੀ ਕੁਝ ਨਾ ਕੁਝ ਲੇਟ ਕੇ ਹੀ ਜਨਤਾ ਨੂੰ ਅਪੀਲ ਜ਼ਰੂਰ ਕੀਤੀ ਸੀ ਕਿ ਇਹ ਆਪਣਾ ਸਾਂਝਾ ਮੋਰਚਾ ਵਾ, ਸਾਰੇ ਲੋਕ ਆਓ, ਕਿਸਾਨ ਆਪਣੀ ਆਵਾਜ਼ ਬੁਲੰਦ ਕਰੀਏ ਤੇ ਜੋ ਵੀ 13 ਮੰਗਾਂ ਸਾਹਮਣੇ ਰੱਖੀਆਂ ਹੋਈਆਂ ਨੇ ਉਹਨਾਂ ਨੂੰ ਸਰਕਾਰ ਦੇ ਅੱਗੇ ਜ਼ੋਰਾਂ ਸ਼ੋਰਾਂ ਨਾਲ, ਪੁਰਜ਼ੋਰ ਦੇ ਨਾਲ ਚੱਕੀਏ ਤੇ ਉਹਨਾਂ ਮੰਗਾਂ ਨੂੰ ਪੂਰਾ ਕਰਵਾਇਆ ਜਾਵੇ। ਤੇ ਉਸ ਅਪੀਲ ਤੋਂ ਬਾਅਦ ਵੱਡੀ ਸੰਖਿਆ ਦੇ ਵਿੱਚ ਲੋਕਾਂ ਦਾ ਪਹੁੰਚਣਾ ਜ਼ਰੂਰੀ ਹੈ, ਨਾ ਸਿਰਫ ਮਰਦਾਂ ਦਾ ਬਲਕਿ ਮਹਿਲਾਵਾਂ ਵੀ ਵੱਡੀ ਸੰਖਿਆ ਦੇ ਵਿੱਚ ਖਨੌਰੀ ਬਾਰਡਰ ਦੇ ਉੱਤੇ ਪਹੁੰਚ ਰਹੀਆਂ ਨੇ। ਤੇ Gurnam Singh Charuni ਵੀ ਕੁਝ ਸਮਾਂ ਪਹਿਲਾਂ ਅੰਦੋਲਨ 'ਚ ਪਹੁੰਚੇ ਨੇ, ਉਹ ਵੀ ਬੈਠ ਕੇ ਹਾਜ਼ਰੀ ਆਪਣੀ ਉਹਨਾਂ ਨੇ ਲਗਵਾਈ ਹੈ ਔਰ ਕਿਸ ਤਰੀਕੇ ਦੇ ਨਾਲ ਗੱਲਬਾਤ ਆਪਣੇ ਹੋਰ ਸਾਥੀਆਂ ਨਾਲ ਕਰ ਰਹੇ ਨੇ। ਇਸ ਤੋਂ ਇਲਾਵਾ ਹਾਲ ਚਾਲ ਜਾਣਿਆ ਜਾ ਰਿਹਾ ਹੈ Jagjit Singh Dallewal ਦਾ, ਜੋ ਕਿ ਲਗਾਤਾਰ ਪਿਛਲੇ 20 ਦਿਨਾਂ ਤੋਂ ਨਾ ਕੁਝ ਖਾਂਦੇ ਹੋਏ ਆਪਣਾ ਮਰਨ ਵਰਤ ਦੇ ਉੱਤੇ ਬੈਠੇ ਨੇ। ਔਰ ਤੁਹਾਨੂੰ ਪਤਾ ਹੀ ਹੋਵੇਗਾ ਉਹ ਵੀ ਇੱਕ ਗੰਭੀਰ ਬਿਮਾਰੀ ਦੇ ਨਾਲ ਜੂਝ ਰਹੇ ਨੇ, ਉਹਨਾਂ ਨੂੰ ਕੈਂਸਰ ਦੀ ਬਿਮਾਰੀ ਹੈ, ਉਹਨਾਂ ਦੀਆਂ ਉਹ ਦਵਾਈਆਂ ਵੀ ਵਿੱਚ ਹੀ ਰਹਿ ਗਈਆਂ ਨੇ, ਉਲਟਾ ਹੋਰ ਕੁਝ ਖਾ ਪੀ ਨਹੀਂ ਰਹੇ, ਉਹ ਵੀ ਸਰੀਰਕ ਦੇ ਵਿੱਚ ਕਮਜ਼ੋਰੀ ਆ ਗਈ ਹੈ। ਇਸ ਕਰਕੇ ਡਾਕਟਰ ਵੀ ਕਹਿ ਰਹੇ ਨੇ ਕਿ ਹਾਲਾਤ ਕਾਫੀ ਜ਼ਿਆਦਾ ਖਰਾਬ ਹੁੰਦੇ ਜਾ ਰਹੇ ਨੇ। ਹੁਣ Jagjit Singh Dallewal ਦੀ ਸਿਹਤ ਨੂੰ ਧਿਆਨ ਵਿੱਚ ਰੱਖਦੇ ਹੋਏ ਜ਼ਰੂਰੀ ਹੈ ਕਿ Jagjit Singh Dallewal ਆਪਣਾ ਮਰਨ ਵਰਤ ਤੋੜਨ, ਲੇਕਿਨ ਡੱਲੇਵਾਲ ਸਾਹਿਬ ਹੋਰਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਇਹ ਆਰ-ਪਾਰ ਦੀ ਲੜਾਈ ਹੈ, ਜਦੋਂ ਤੱਕ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਉਸ ਵੇਲੇ ਤੱਕ ਅੰਦੋਲਨ ਇਸੇ ਤਰੀਕੇ ਦੇ ਨਾਲ ਜਾਰੀ ਰਹੇਗਾ। ਤੇ ਕੁਝ ਸਮਾਂ ਪਹਿਲਾਂ ਹੀ ਮੌਕੇ ਦੇ ਉੱਤੇ ਆਪਾਂ ਗੱਲ ਕਰੀਏ ਜੋਗਿੰਦਰ ਸਿੰਘ ਉਗਰਾਹਾਂ ਹੋਰਾਂ ਦੀ, ਤਾਂ ਜੋਗਿੰਦਰ ਸਿੰਘ ਉਗਰਾਹਾਂ ਨੇ ਵੀ ਸਾਫ਼ ਤੌਰ ਤੇ ਕਹਿ ਦਿੱਤਾ ਕਿ ਜਿਸ ਤਰੀਕੇ ਦੇ ਨਾਲ ਸਰਕਾਰ ਧੱਕਾ ਕਰ ਰਹੀ ਹੈ ਕਿ ਇੱਕ ਬਜ਼ੁਰਗ ਵਿਅਕਤੀ ਪਿਛਲੇ 20 ਦਿਨਾਂ ਤੋਂ ਮਰਨ ਵਰਤ ਦੇ ਉੱਤੇ ਬੈਠਾ ਹੈ, ਉਸ ਦੀਆਂ ਗੱਲਾਂ ਨਹੀਂ ਸੁਣੀਆਂ ਜਾ ਰਹੀਆਂ। ਇਸ ਤੋਂ ਇਲਾਵਾ ਜੇਕਰ ਕਿਸਾਨ ਸ਼ਾਂਤੀਪੂਰਵਕ delhi ਵੱਲ ਜਾਣਾ ਚਾਹੁੰਦੇ ਹੈ ਤਾਂ ਉਹਨਾਂ ਨੂੰ ਵੀ delhi ਦੇ ਵੱਲ ਨਹੀਂ ਜਾਣ ਦਿੱਤਾ ਜਾ ਰਿਹਾ। ਤਾਂ ਇਹਨਾਂ ਗੱਲਾਂ ਤੋਂ ਨਾਰਾਜ਼ ਹੋ ਕੇ ਜੋਗਿੰਦਰ ਸਿੰਘ ਉਗਰਾਹਾਂ ਨੇ ਵੱਡਾ ਐਲਾਨ ਕੀਤਾ। ਉਹਨਾਂ ਨੇ ਕਿਹਾ ਕਿ 23 ਦਸੰਬਰ ਨੂੰ ਦੇਸ਼ ਭਰ ਦੇ ਵਿੱਚ ਧਰਨੇ ਦਿੱਤੇ ਜਾਣਗੇ। ਕੀ ਗੱਲ ਕਹਿ ਰਹੇ ਨੇ ਜੋਗਿੰਦਰ ਸਿੰਘ ਉਗਰਾਹਾਂ, ਆਪਾਂ ਉਹਨਾਂ ਦੀ ਇੱਕ ਵਾਰ ਪੂਰੀ ਗੱਲਬਾਤ ਸੁਣ ਲੈਂਦੇ ਹਾਂ।
ਸਾਥੀਓ, ਕੱਲ ਆਲ ਇੰਡੀਆ ਸੰਯੁਕਤ ਮੋਰਚੇ ਦੀ ਆਨਲਾਈਨ ਮੀਟਿੰਗ ਰਾਤ ਹੋਈ ਹੈ, ਜਿਹਦੇ ਵਿੱਚ ਲਗਭਗ 30 ਨੁਮਾਇੰਦੇ ਸ਼ਾਮਲ ਹੋਏ ਸੀਗੇ ਵੱਖ-ਵੱਖ ਸਟੇਟਾਂ ਤੋਂ। ਉਹ ਲਗਭਗ 3 ਘੰਟੇ ਚੱਲੀ। ਉਹ 'ਤੇ ਚਰਚਾ ਹੋਈ ਹੈ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਦਾ ਜਿਹੜਾ ਹਰਿਆਣੇ ਦੇ ਬਾਰਡਰਾਂ ਤੇ ਲੰਮੇ ਸਮੇਂ ਤੋਂ ਧਰਨਾ ਚੱਲ ਰਿਹਾ ਹੈ, Jagjit Singh Dallewal ਦਾ ਮਰਨ ਵਰਤ ਚੱਲ ਰਿਹਾ ਹੈ। ਉਧਰ shambu border ਦੇ ਉੱਤੇ ਜਥੇ ਨੇ ਜਿਹੜੇ delhi ਵੱਲ ਨੂੰ ਵਧਣ ਜਾ ਰਹੇ ਨੇ, ਜਿਹਦੇ ਸਰਕਾਰ ਨੇ ਅਥਰੂ ਗੈਸ ਦੇ ਗੋਲੇ ਸਿੱਟੇ ਨੇ ਤੇ ਪਾਣੀ ਦਾ ਵਿਛਾੜਾ ਮਾਰ ਕੇ ਉਹਨਾਂ ਨੂੰ ਜ਼ਖਮੀ ਦਰਜਨਾਂ ਦੇ ਰੂਪ 'ਚ ਜ਼ਖਮੀ ਕੀਤਾ।
ਇਹਦੇ ਵਿੱਚ ਸਰਕਾਰ ਨੇ ਜਿਵੇਂ ਡੱਲੇਵਾਲ ਦੇ ਮਰਨ ਵਰਤ ਨੂੰ ਇਗਨੋਰ ਕੀਤਾ ਹੈ, ਅਸੀਂ ਕੇਂਦਰ ਸਰਕਾਰ ਤੇ ਰਾਜ ਸਰਕਾਰ ਨੂੰ ਦੋਸ਼ੀ ਠਹਿਰਾਉਂਦੇ ਹਾਂ, ਇਹ ਅਸੀਂ ਤੈਅ ਕੀਤਾ ਹੈ। ਤੇ ਇਸ ਗੱਲ ਨੂੰ ਲੈ ਕੇ ਦੂਜਾ ਇੱਕ ਜਿਹੜਾ ਡਰਾਫਟ ਭੇਜਿਆ ਕੇਂਦਰ ਨੇ ਪੰਜਾਬ ਸਰਕਾਰਾਂ ਨੂੰ ਕਿ ਤੁਸੀਂ ਚੋਰੀ ਮੋਰੀ ਰਾਹੀਂ ਜਿਹੜੇ ਉਹ ਤਿੰਨ ਕਾਨੂੰਨ ਨੇ ਲਾਗੂ ਕਰਨਗੇ, ਮੰਡੀਕਰਨ ਦੇ, APMC act ਦੇ ਵਿੱਚ ਸੋਧ ਕਰਨ ਵਾਲਾ ਤੇ ਕੀਮਤਾਂ ਡਿਫਰੈਂਟ ਕੀਮਤਾਂ ਤੇ ਇੰਸ਼ੋਰੈਂਸ ਦੇ ਕੰਪਨੀ ਦੇ ਹਵਾਲੇ ਕਰਨ ਵਾਲਾ, ਯਾਨੀ ਉਹ ਜਿਹੜੀਆਂ ਪਾਲਿਸੀਆਂ ਆ ਰਹੀਆਂ ਨੇ ਵੀ ਉਹ ਚੋਰ ਮੋਰੀ ਰਾਹੀਂ ਲਾਗੂ ਕਰਨੇ ਨੇ ਤਿੰਨੇ ਕਾਨੂੰਨ, ਉਹ ਡਰਾਫਟ ਤੇ ਪੜ੍ਹ ਕੇ ਵਿਚਾਰ ਕੀਤਾ। ਤੇ ਇਹ ਦੋਨੇ ਗੱਲਾਂ ਨੂੰ ਲੈ ਕੇ ਸੰਯੁਕਤ ਮੋਰਚੇ ਨੇ ਫੈਸਲਾ ਕੀਤਾ ਵੀ 23 ਤਰੀਕ ਨੂੰ ਸਾਰੇ ਹਿੰਦੁਸਤਾਨ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਹ ਧਰਨੇ ਮਾਰੇ ਜਾਣਗੇ। ਇੱਕ ਦਿਨ ਦਾ ਪ੍ਰੋਗਰਾਮ ਹੈ ਤੇ ਇਹ ਤੋਂ ਬਾਅਦ ਅਗਲਾ ਪ੍ਰੋਗਰਾਮ ਫਿਰ ਲਿਖਿਆ ਜਾਊਗਾ। ਤੇ ਸਾਰੇ ਕਿਸਾਨ ਜਥੇਬੰਦੀਆਂ ਨੂੰ ਮਤਲਬ ਇਹ ਸੰਯੁਕਤ ਮੋਰਚੇ ਦਾ ਕੀਤਾ ਹੋਇਆ ਫੈਸਲਾ ਜਿਹੜਾ, ਉਹਦੀ ਤਿਆਰੀ ਵਾਸਤੇ ਜ਼ੋਰਦਾਰ ਉਪਰਾਲੇ ਕਰਨੇ ਚਾਹੀਦੇ ਨੇ।
ਤਾਂ ਤਰੀਕ ਯਾਦ ਰੱਖ ਲਿਓ, 23 ਦਸੰਬਰ ਨੂੰ। 23 ਦਸੰਬਰ ਨੂੰ ਜੋਗਿੰਦਰ ਸਿੰਘ ਉਗਰਾਹਾਂ ਹੋਰਾਂ ਦੇ ਵੱਲੋਂ ਉਹਨਾਂ ਦੀ ਪੂਰੀ ਜਥੇਬੰਦੀ ਨੇ ਅਪੀਲ ਕੀਤੀ ਹੈ ਕਿ ਸਾਰੇ ਕਿਸਾਨ ਇਕਜੁੱਟ ਹੋਣ ਔਰ 23 ਦਸੰਬਰ ਨੂੰ ਦੇਸ਼ ਭਰ ਦੇ ਵਿੱਚ ਖਾਸ ਕਰਕੇ ਪੰਜਾਬ ਦੇ ਸਾਰੇ ਡਿਪਟੀ ਕਮਿਸ਼ਨਰਾਂ ਦੇ ਹੈੱਡਕੁਆਟਰਾਂ ਦੇ ਉੱਤੇ ਧਰਨੇ ਦਿੱਤੇ ਜਾਣੇ ਨੇ, ਸੰਕੇਤਿਕ ਧਰਨੇ ਦਿੱਤੇ ਜਾ ਰਹੇ ਨੇ। ਸਿਰਫ ਇਸ ਕਰਕੇ ਕਿਉਂਕਿ ਇੱਕ ਤਾਂ ਜਿਹੜੇ ਕਿਸਾਨ ਸ਼ਾਂਤੀਪੂਰਵਕ delhi ਜਾਣਾ ਚਾਹੁੰਦੇ ਆ ਉਹਨਾਂ ਦੀ ਆਵਾਜ਼ ਨੂੰ ਵੀ ਦਬਾਇਆ ਜਾ ਰਿਹਾ ਹੈ ਤੇ ਦੂਸਰੇ ਪਾਸੇ ਇੱਕ ਬਜ਼ੁਰਗ ਨੇਤਾ ਕਿਸਾਨ ਲੀਡਰ ਜੋ ਕਿ ਪਿਛਲੇ 20 ਦਿਨਾਂ ਤੋਂ ਭੁੱਖ ਹੜਤਾਲ ਤੇ ਹੈ, ਮਰਨ ਵਰਤ ਤੇ ਹੈ, ਉਸ ਦੇ ਵੱਲ ਵੀ ਸਰਕਾਰ ਧਿਆਨ ਨਹੀਂ ਦੇ ਰਹੀ, ਵੱਡੀ ਅਣਗਹਿਲੀ ਹੈ। ਇਸ ਕਰਕੇ ਜੋਗਿੰਦਰ ਸਿੰਘ ਉਗਰਾਹਾਂ ਨੇ ਅਪੀਲ ਕੀਤੀ ਹੈ ਕਿ 23 ਦਸੰਬਰ ਨੂੰ ਡੀਸੀ ਜੋ ਡਿਪਟੀ ਕਮਿਸ਼ਨਰ ਹੈੱਡਕੁਆਟਰ ਨੇ ਉਹਨਾਂ ਥਾਵਾਂ ਦੇ ਉੱਤੇ ਧਰਨੇ ਦਿੱਤੇ ਜਾਣੇ ਤੇ ਵੱਡੀ ਸੰਖਿਆ ਦੇ ਵਿੱਚ ਹੁਣ ਕਿਸਾਨਾਂ ਦਾ ਤਾਂ ਪਹੁੰਚਣਾ ਜਾਰੀ ਹੀ ਹੈ ਖਨੌਰੀ ਬਾਰਡਰ ਦੇ ਉੱਤੇ, ਬਲਕਿ ਜੋ ਕਿਸਾਨ ਲੀਡਰ ਨੇ ਦੇਸ਼ ਭਰ ਦੀਆਂ ਜਥੇਬੰਦੀਆਂ ਦੇ ਜੋ ਕਿਸਾਨ ਲੀਡਰ ਨੇ ਉਹਨਾਂ ਦੇ ਵੱਲੋਂ ਵੀ ਪਹੁੰਚਣਾ ਜਾਰੀ ਹੈ। ਜਿਸ ਤਰੀਕੇ ਦੇ ਨਾਲ ਕੁਝ ਸਮਾਂ ਪਹਿਲਾਂ Gurnam Singh Charuni ਪਹੁੰਚੇ ਸੀ ਤਾਂ ਬੀਤੇ ਦਿਨ ਰਾਕੇਸ਼ ਟਿਕੈਤ ਵੀ ਮੌਕੇ ਦੇ ਉੱਤੇ ਪਹੁੰਚੇ ਸੀ ਤੇ ਹੌਲੀ ਹੌਲੀ ਹੋਰ ਵੀ ਜੋ ਕਿਸਾਨ ਆਗੂ ਨੇ ਤੇ ਇਵਨ ਕਿ ਆਪਾਂ ਕਹਿ ਲਈਏ ਕਿ ਜੋ ਗਾਇਕ ਨੇ ਉਹਨਾਂ ਦਾ ਵੀ ਹੁਣ ਸਮਰਥਨ ਕਿਸਾਨ ਅੰਦੋਲਨ ਨੂੰ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਜੋ ਪਹਿਲਾ ਵਾਲਾ ਕਿਸਾਨ ਅੰਦੋਲਨ ਸੀਗਾ 2021 ਵਾਲਾ, ਉਸ ਦੌਰ ਦੇ ਵਿੱਚ ਦੇਖਿਆ ਸੀ ਕਿ ਕਿਵੇਂ ਸਾਰੇ ਇਕਜੁੱਟ ਸੀ। ਵੱਡੀ ਸੰਖਿਆ ਦੇ ਵਿੱਚ ਜੋ ਗਾਇਕ ਨੇ ਉਹ ਵੀ ਕਿਸਾਨਾਂ ਦੀ ਸਟੇਜ ਦੇ ਉੱਤੇ ਆਉਂਦੇ ਸੀ, ਲੋਕਾਂ ਨੂੰ ਅਪੀਲ ਕਰਦੇ ਸੀ ਕਿ ਆਓ ਸਾਰੇ ਮਿਲ ਕੇ ਆਪਾਂ ਇੱਕ ਜੋ ਜੰਗ ਸ਼ੁਰੂ ਕੀਤੀ ਹੈ ਸੰਕੇਤਿਕ ਰੂਪ ਦੇ ਵਿੱਚ ਕਿ ਇਹ ਜੋ ਕਿਸਾਨਾਂ ਦੀਆਂ ਮੰਗਾਂ ਨੇ ਉਹ ਮੰਨੀਆਂ ਜਾਣ, ਤਾਂ ਉਹ ਜੰਗ ਕਾਫੀ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਸਫਲ ਹੋਈ ਸੀ। ਤਾਂ ਹੁਣ ਉਹ ਜਿਹੜੀਆਂ ਮੰਗਾਂ ਮੰਨੀਆਂ ਸੀ ਉਹਨਾਂ ਨੂੰ ਲਾਗੂ ਕਰਵਾਉਣ ਦੀ ਗੱਲ ਹੋ ਰਹੀ ਹੈ। ਉਹ 13 ਮੰਗਾਂ ਰੱਖੀਆਂ ਗਈਆਂ ਨੇ ਕਿ ਕਿਸ ਤਰੀਕੇ ਦੇ ਨਾਲ MSP ਨੂੰ ਯਕੀਨੀ ਕੀਤਾ ਜਾਵੇ, ਜੋ ਲਖੀਮਪੁਰੀ ਦੇ ਵਿੱਚ ਹਿੰਸਾ ਹੋਈ ਸੀ, ਘਟਨਾ ਹੋਈ ਸੀ, ਉਸ ਦੇ ਜੋ ਦੋਸ਼ੀ ਨੇ ਜੋ ਦੋਸ਼ੀ ਨੇ ਉਹਨਾਂ ਨੂੰ ਵੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ, ਜੋ ਕਿਸਾਨਾਂ ਦਾ ਨੁਕਸਾਨ ਹੋਇਆ ਸੀ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਹੈ। ਇਸ ਤੋਂ ਇਲਾਵਾ ਜੋ ਕਿਸਾਨ ਨੇ ਜਿਨ੍ਹਾਂ ਦੀ ਉਮਰ 60 ਸਾਲ ਤੋਂ ਜ਼ਿਆਦਾ ਹੋ ਜਾਂਦੀ ਹੈ ਉਹਨਾਂ ਨੂੰ ਪੈਨਸ਼ਨ ਦਿੱਤੀ ਜਾਣੀ ਚਾਹੀਦੀ ਹੈ। ਇਸ ਤਰੀਕੇ ਦੇ ਨਾਲ ਕੁੱਲ 13 ਮੰਗਾਂ ਨੇ ਜਿਨ੍ਹਾਂ ਦੀ ਮੰਗ ਕੀਤੀ ਜਾ ਰਹੀ ਹੈ ਤੇ ਕਾਫੀ ਜ਼ਿਆਦਾ ਹਲਚਲ ਹੁਣ ਤੇਜ਼ ਹੈ। ਤੁਹਾਨੂੰ ਇੱਕ ਵਾਰ ਫਿਰ ਤੋਂ ਅਸੀਂ ਤਸਵੀਰਾਂ ਖਨੌਰੀ ਬਾਰਡਰ ਦੀਆਂ ਦਿਖਾ ਦਿੰਦੇ ਹਾਂ ਕਿਵੇਂ ਹਲਚਲ ਤੇਜ਼ ਹੋਈ ਹੈ। ਅੱਜ ਤੜਕਸਾਰ ਹੀ DGP ਗੌਰਵ ਯਾਦਵ ਵੀ ਮੌਕੇ ਦੇ ਉੱਤੇ ਪਹੁੰਚੇ ਸੀ ਤੇ ਹੁਣ ਆਹ ਦੋ ਤਸਵੀਰਾਂ ਤੁਸੀਂ ਹੋਰ ਦੇਖ ਲਓ ਕਿ ਕਿਸ ਤਰੀਕੇ ਦੀਆਂ ਇਹ ਤਸਵੀਰਾਂ ਨੇ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਤਾਂ ਇਸ ਵੇਲੇ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ, Jagjit Singh Dallewal ਇੱਕ ਵਾਰ ਫਿਰ ਤੋਂ ਕਿਸਾਨਾਂ ਦੀ ਸਟੇਜ ਦੇ ਉੱਤੇ ਆ ਗਏ ਨੇ। ਪਹਿਲਾਂ ਉਹਨਾਂ ਨੂੰ ਸਟਰਕਚਰ ਦੇ ਉੱਤੇ ਅਲੱਗ ਇੱਕ ਸਪੈਸ਼ਲ ਜੋ ਬੈੱਡ ਹੈ ਉਸ ਦੇ ਉੱਤੇ ਪਏ ਸੀ। ਹੁਣ ਕਿਸ ਤਰੀਕੇ ਦੇ ਨਾਲ ਬੋਲੇ ਸੋ ਨਿਹਾਲ ਦੇ ਨਾਅਰੇ ਲਗਾਉਂਦੇ ਹੋਏ ਆਪਣੀ ਬਾਜੂ ਉੱਤੇ ਨੂੰ ਕਰਕੇ ਸਭ ਨੂੰ ਇਕਜੁੱਟਤਾ ਦੇ ਲਈ ਕਹਿ ਰਹੇ ਨੇ ਔਰ ਸਟੇਜ ਦੇ ਉੱਤੇ ਕਿਸਾਨੀ ਸਟੇਜ ਦੇ ਉੱਤੇ ਆ ਗਏ ਨੇ, ਉਹਨਾਂ ਨੂੰ ਫੜ ਕੇ ਬਿਠਾਇਆ ਜਾ ਰਿਹਾ ਹੈ। ਔਰ ਤੁਸੀਂ ਅੱਜ ਦੀਆਂ ਤਸਵੀਰਾਂ ਜ਼ਰਾ ਦੇਖ ਰਹੇ ਹੋ ਔਰ ਇਸ ਤੋਂ ਪਹਿਲਾਂ ਵੀ ਤੁਹਾਨੂੰ ਯਾਦ ਹੋਊਗਾ, ਅੱਜ ਤੋਂ 15-20 ਦਿਨ ਪਹਿਲਾਂ ਕਿਸ ਤਰੀਕੇ ਦੇ ਨਾਲ ਜੋਸ਼ ਸੀਗਾ ਔਰ ਨਾਲ ਉਹਨਾਂ ਦਾ ਜਿਹੜਾ ਪੋਤਾ ਵੀ ਉਹਨਾਂ ਦੇ ਨਾਲ ਹੁੰਦਾ ਸੀ, ਉਹ ਵੀ ਅਸੀਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕੁਝ ਸਮਾਂ ਪਹਿਲਾਂ ਦੀਆਂ, ਕਿਸ ਤਰੀਕੇ ਦੇ ਨਾਲ ਸਟੇਜ ਦੇ ਉੱਤੇ ਬੈਠੇ ਨੇ, ਨਾਲ ਉਹਨਾਂ ਦਾ ਪੋਤਾ ਵੀ ਉਹਨਾਂ ਦੇ ਨਾਲ ਮੌਜੂਦ ਹੈ। ਫਿਲਹਾਲ ਆਹ ਤਸਵੀਰਾਂ ਤੁਸੀਂ ਇਸ ਵਕਤ ਕੁਝ ਸਮਾਂ ਪਹਿਲਾਂ ਦੀਆਂ ਦੇਖ ਰਹੇ ਹੋ, ਲੇਟੈਸਟ ਤਸਵੀਰਾਂ ਤੁਹਾਨੂੰ ਅਸੀਂ ਇਸ ਵਕਤ PTC news ਦੇ ਉੱਤੇ ਅਸੀਂ ਦਿਖਾ ਰਹੇ ਹਾਂ ਔਰ ਲਗਾਤਾਰ ਅਸੀਂ ਤੁਹਾਨੂੰ ਪਲ ਪਲ ਦੀ ਜਾਣਕਾਰੀ ਲਗਾਤਾਰ ਅਪਡੇਟ ਦੇ ਰਹੇ ਹਾਂ। ਹੁਣ ਫਿਲਹਾਲ ਕੁਝ ਸਮਾਂ ਪਹਿਲਾਂ ਜਦੋਂ ਖਨੌਰੀ ਦੀ ਸਟੇਜ ਦੇ ਉੱਤੇ ਆ ਗਏ ਨੇ Jagjit Singh Dallewal, 20ਵੇਂ ਦਿਨ ਦੇ ਵਿੱਚ ਮਰਨ ਵਰਤ ਹੈ ਔਰ ਇੱਕ ਸੀਨੀਅਰ ਆਗੂ, ਉਮਰ ਦਾ ਵੀ ਇੱਕ ਤਕਾਜ਼ਾ ਹੁੰਦਾ ਹੈ, ਪਿਛਲੇ 20 ਦਿਨਾਂ ਤੋਂ ਭੁੱਖ ਹੜਤਾਲ ਤੇ ਨੇ, ਲੇਕਿਨ ਫਿਰ ਵੀ ਉਹਨਾਂ ਦਾ ਜੋਸ਼ ਪੂਰੇ ਤਰੀਕੇ ਦੇ ਨਾਲ ਹਾਈ ਹੈ ਔਰ ਉਹ ਤਸਵੀਰਾਂ ਹਾਈ ਜੋਸ਼ ਵਾਲੀਆਂ ਤਸਵੀਰਾਂ ਦਿਖਾ ਰਹੇ ਹਾਂ। ਤੇ ਹੁਣ ਤੁਹਾਨੂੰ ਅਗਲੀ ਤਸਵੀਰ ਵੀ ਅਸੀਂ ਨਾਲ ਦੀ ਨਾਲ ਦਿਖਾਉਣ ਜਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ Jagjit Singh Dallewal ਤਾਂ ਸਟੇਜ ਤੇ ਨੇ, ਨਾਲ ਉਹਨਾਂ ਦਾ ਪੋਤਾ ਵੀ ਕਿਵੇਂ ਮੋਢੇ ਦੇ ਨਾਲ ਮੋਢਾ ਜੋੜ ਕੇ ਬੈਠਾ ਹੈ। ਭਾਵੇਂ ਉਮਰ ਦੇ ਵਿੱਚ ਘੱਟੋ ਘੱਟ ਇਹਨਾਂ ਦੇ 55-60 ਸਾਲ ਦਾ ਗੈਪ ਹੋਊਗਾ, ਪਰ ਕਿਵੇਂ ਦੇਖੋ ਤੁਸੀਂ ਦਾਦਾ ਔਰ ਪੋਤਾ ਦੋਵੇਂ ਜਾਣੇ ਖਨੌਰੀ ਦੀ ਸਟੇਜ ਦੇ ਉੱਤੇ ਬੈਠੇ ਹੋਏ ਨੇ। ਭਾਵੇਂ ਅਲੱਗ-ਅਲੱਗ ਉਮਰ ਦੇ, ਅਲੱਗ-ਅਲੱਗ ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਮਰਦ ਨੇ, ਮਹਿਲਾਵਾਂ ਨੇ, ਬੱਚੇ, ਬੁੱਢੇ, ਹਰ ਉਮਰ ਦਾ ਵਿਅਕਤੀ ਇੱਥੇ ਮੌਜੂਦ ਹੈ, ਲੇਕਿਨ ਮੰਗ ਸਾਰਿਆਂ ਦੀ ਉਹੀ ਹੈ ਕਿ ਜੋ ਵੀ 13 ਮੰਗਾਂ ਇਹਨਾਂ ਨੇ ਸਰਕਾਰ ਦੇ ਅੱਗੇ ਰੱਖੀਆਂ ਨੇ ਕਿ ਇਹ 13 ਮੰਗਾਂ ਨੂੰ ਕਿਸੇ ਵੀ ਹਾਲਤ ਵਿੱਚ ਪੂਰਾ ਕੀਤਾ ਜਾਣਾ ਚਾਹੀਦਾ ਹੈ। ਤੇ ਉਹਨਾਂ ਮੰਗਾਂ ਨੂੰ ਲੈ ਕੇ ਜੋ ਪਿਛਲੇ ਕਰੀਬ 1 ਸਾਲ ਹੋਣ ਵਾਲਾ ਹੈ, 10 ਮਹੀਨੇ ਪੂਰੇ ਹੋ ਚੁੱਕੇ ਨੇ ਪਿਛਲੇ ਸਾਲ ਫਰਵਰੀ ਨੂੰ, ਸ਼ਾਇਦ ਫਰਵਰੀ ਮਹੀਨਾ।